ਆਮ ਆਦਮੀ ਪਾਰਟੀ ਨੇ ਕੀਤੀ ਪੰਜਾਬ ਦੇ ਚੌਵੀ ਮੁੱਖ ਪਾਰਲੀਮਾਨੀ ਸਕੱਤਰਾਂ ਨੂੰ ਅਹੁਦੇ ਤੋਂ ਹਟਾਉਣ ਦੀ ਮੰਗ। ਆਪ ਦੇ ਲੀਗਲ ਸੈੱਲ ਦੇ ਹੈੱਡ ਹਿੰਮਤ ਸਿੰਘ ਸ਼ੇਰਗਿੱਲ ਦੀ ਅਗਵਾਈ 'ਚ ਵਫਦ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੂੰ ਮਿਲਿਆ। ਮੁੱਖ ਪਾਰਲੀਮਾਨੀ ਸਕੱਤਰ ਦਾ ਅਹੁਦਾ ਗੈਰ ਸੰਵਿਧਾਨਿਕ ਦੱਸਦਿਆਂ ਕੀਤੀ ਮੰਗ।
ਕਨਸਟੀਟਿਊਸ਼ਨ ਆਰਟੀਕਲ ਇੱਕ ਸੌ ਇਕਾਨਵੇਂ ਦਾ ਜਿਹੜਾ ਬਾਰ ਹੈਗਾ ਹੈ, ਤੇ ਬਿਲਕੁਲ ਉਹਦੀ ਉਲੰਘਣਾ ਕਰਦੇ ਹੋਏ, ਉਹਦੀ ਵਾਇਲੇਸ਼ਨ ਕਰਦੇ ਹੋਏ ਉਹ ਆਫਿਸ ਆਫ ਪ੍ਰੋਫਿਟ ਤੇ ਬੈਠੇ ਹੋਏ ਨੇ, ਕਿਉਂਕਿ ਜਦੋਂ ਤੁਸੀਂ ਮੋਨਿਟਰੀ ਬੈਨੀਫਿਟ ਜਦੋਂ ਚੀਫ ਪਾਰਲੀਮੈਂਟਰੀ ਸੈਕਟਰੀਜ਼ ਨੂੰ ਮਿਲ ਰਿਹਾ ਹੈ, ਐਡੀਸ਼ਨਲ ਸੈਲਰੀ ਮਿਲ ਰਹੀ ਹੈ, ਐਡੀਸ਼ਨਲ ਪਰਕਸ ਮਿਲ ਰਹੇ ਨੇ, ਤਾਂ ਉਹ ਫਿਰ ਆਫਿਸ ਆਫ ਪ੍ਰੋਫਿਟ ਦੇ ਘੇਰੇ ਵਿੱਚ ਆਉਂਦੇ ਨੇ।
ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਬਾਅਦ ਹੋਈ ਬਹਿਬਲ ਕਲਾਂ ਫਾਇਰਿੰਗ ਮਾਮਲੇ 'ਚ ਜਸਟਿਸ ਜੋਰਾ ਸਿੰਘ ਅੱਜ ਦੇਣਗੇ ਸਰਕਾਰ ਨੂੰ ਰਿਪੋਰਟ। ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਦੇ ਵਿਰੋਧ ਵਿੱਚ ਧਰਨਾ ਲਾ ਰਹੇ ਲੋਕਾਂ ਤੇ ਹੋਈ ਫਾਇਰਿੰਗ 'ਚ ਦੋ ਸਿੱਖਾਂ ਦੀ ਹੋਈ ਸੀ ਮੌਤ। ਆਮਦਨ ਕਰ ਵਿਭਾਗ ਨੇ ਕਾਲਾ ਧਨ ਚਿੱਟਾ ਕਰਨ ਦਾ ਮੌਕਾ ਦਿੱਤਾ। ਆਮਦਨ ਕਰ ਵਿਭਾਗ ਨੂੰ ਦੋ ਨੰਬਰ ਦੀ ਕਮਾਈ ਬਾਰੇ ਜਾਣਕਾਰੀ ਦੇ ਕੇ ਤੇ ਪੰਤਾਲੀ ਫੀਸਦੀ ਟੈਕਸ ਦੇ ਕੇ ਹਾਸਲ ਕਰ ਸਕਦੇ ਹੋ ਸਰਟੀਫਿਕੇਟ, ਜਿਸ ਜ਼ਰੀਏ ਭਵਿੱਖ ਵਿੱਚ ਉਕਤ ਪੈਸੇ ਬਾਰੇ ਨਹੀਂ ਚੁੱਕਿਆ ਜਾਏਗਾ ਸਵਾਲ। ਆਮਦਨ ਕਰ ਵਿਭਾਗ ਨੇ ਜਾਣਕਾਰੀ ਖੁਫੀਆ ਰੱਖਣ ਦਾ ਦਾਅਵਾ ਕੀਤਾ। ਇੱਕ ਜੂਨ ਤੋਂ ਤੀਹ ਸਤੰਬਰ ਤੱਕ ਚਲਾਈ ਜਾ ਰਹੀ ਹੈ ਸਕੀਮ।
जैसे प्रधानमंत्री ने भी अपनी मन की बात में कहे थे कि हमने दिया है, इतना अच्छा यूनिक अपॉर्चुनिटी है, वन टाइम अपॉर्चुनिटी। उसके बाद डिपार्टमेंट अपनी कार्रवाई करेगा और उस कार्रवाई में मतलब चूंकि इन्फॉर्मेशन मेरे पास है तो हम लोग कार्रवाई करेंगे। उस कार्रवाई के बाद फिर आपको कोई भी रियायत नहीं दी जाएगी।
ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਟਿਕਟ ਕਾਊਂਟਰ ਵਿੱਚ ਵੀਰਵਾਰ ਸਵੇਰ ਲੱਗੀ ਭਿਆਨਕ ਅੱਗ। ਕੋਈ ਜਾਨੀ ਨੁਕਸਾਨ ਨਹੀਂ, ਰੇਲਵੇ ਦਾ ਰਿਕਾਰਡ ਅਤੇ ਕੰਪਿਊਟਰ ਨੁਕਸਾਨੇ ਗਏ। ਸ਼ਾਰਟ ਸਰਕਟ ਕਾਰਨ ਲੱਗੀ ਅੱਗ।
मैं मॉर्निंग में जब ड्यूटी पे आई हूँ और तब मॉर्निंग में आके देखा, अंदर ऑलरेडी सारी आग लगी हुई थी। यहाँ पे सारी भगदड़ मची हुई थी आते।
ਮੌਸਮ ਵਿਭਾਗ ਨੇ ਜਾਰੀ ਕੀਤਾ ਪੰਜਾਬ ਵਿੱਚ ਵੀਰਵਾਰ ਤੋਂ ਭਾਰੀ ਮੀਂਹ ਦਾ ਅਲਰਟ। ਖੇਤੀਬਾੜੀ ਵਿਭਾਗ ਨੇ ਕਿਸਾਨਾਂ ਨੂੰ ਅਗਾਊਂ ਪ੍ਰਬੰਧ ਕਰਨ ਲਈ ਕਿਹਾ, ਫਸਲਾਂ ਨੂੰ ਘੱਟ ਪਾਣੀ ਲਾਉਣ ਦੀਆਂ ਹਦਾਇਤਾਂ।
ਇਹ ਅਸੀਂ ਜ਼ਿਮੀਂਦਾਰਾਂ ਨੂੰ ਕਹਾਂਗੇ ਕਿ ਹੁਣ ਥੋੜ੍ਹਾ ਜਿਹਾ ਜਿਹੜੇ ਇਹ ਪਾਣੀ ਦੇਣਾ ਅਤੇ ਉਹਨੂੰ ਥੋੜ੍ਹਾ ਜਿਹਾ ਦੇਖ ਕੇ ਸੰਜਮ ਨਾਲ ਉਹ ਕਰਨ, ਕਿਉਂਕਿ ਜਦੋਂ ਬਾਰਿਸ਼ ਹੋ ਜਾਂਦੀ ਹੈ ਕਈ ਵਾਰ ਪਾਣੀ ਉੱਪਰ ਦੀ ਵੱਟਾਂ ਤੋੜ ਕੇ ਲੰਘ ਜਾਂਦਾ, ਜਾਂ ਵੱਟਾਂ ਨੂੰ ਮਜ਼ਬੂਤ ਕੀਤਾ ਜਾਵੇ। ਅਤੇ ਜਿੱਥੇ ਤੱਕ ਸਬਜ਼ੀਆਂ ਦਾ ਹੈ, ਸਬਜ਼ੀਆਂ ਦੀ ਫਸਲ ਦਾ ਕਾਫੀ ਨੁਕਸਾਨ ਹੋ ਜਾਂਦਾ।